ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। Rajvir Jawanda Fortis ਹਸਪਤਾਲ ਦੇ ਵਿੱਚ ਦਾਖਲ ਨੇ, ਜਿੱਥੇ ਦੁਆਵਾਂ ਦਾ ਦੌਰ ਲਗਾਤਾਰ ਜਾਰੀ ਹੈ। ਲੋਕ ਵੀ ਆ ਰਹੇ ਆ, ਅਰਦਾਸ ਕਰਕੇ ਇੱਥੇ ਪਹੁੰਚ ਰਹੇ ਨੇ Rajvir Jawanda ਲਈ ਖਾਸ ਕਰ। ਤਾਂ ਇੱਥੇ ਬੇਬੇ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਦੇ ਵੱਲੋਂ ਪ੍ਰਸ਼ਾਦ ਲਗਾਇਆ ਗਿਆ, ਦੇਗ ਤੇ ਸ਼ਿਕੰਜਵੀ ਦਾ ਪ੍ਰਸ਼ਾਦ ਲਗਾਇਆ ਗਿਆ। ਲੋਕ ਆ ਰਹੇ, ਇਹਨਾਂ ਤੋਂ ਪ੍ਰਸ਼ਾਦ ਲੈ ਕੇ ਜਾ ਰਹੇ ਆ। ਸੋ ਬੇਬੇ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੀਬੀ ਕੁਲਦੀਪ ਕੌਰ ਜੀ ਖਾਲਸਾ।
ਕਿੱਥੋਂ ਆਏ?
ਅੰਬ ਸਾਹਿਬ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਅੱਛਾ, Rajvir Jawanda ਦੇ ਲਈ ਅਰਦਾਸ ਹੋਈ ਆ ਉੱਥੇ?
ਜੀ, ਕੱਲ ਤੋਂ ਅਖੰਡ ਪਾਠ ਸਾਹਿਬ ਰੱਖੇ ਹੋਏ ਨੇ ਤੇ ਅੱਜ ਮਾਝੇ ਦਾ ਭੋਗ ਸੀਗਾ। ਅਰਦਾਸ ਰੋਜ਼ ਹੁੰਦੀ ਹੈ, ਪਲ ਪਲ ਹੁੰਦੀ ਹੈ ਬੇਟੇ ਅੰਬ ਸਾਹਿਬ।
ਤੇ ਉਹਨਾਂ ਦੇ ਲਈ ਅਰਦਾਸ ਤੇ ਅਖੰਡ ਪਾਠ ਸਾਹਿਬ ਦਾ ਭੋਗ ਵੀ?
ਕੱਲ ਅਖੰਡ ਪਾਠ ਸਾਹਿਬ ਦਾ ਭੋਗ ਪੈਣਗੇ। ਹਾਂਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ ਤੇ ਵਾਹਿਗੁਰੂ ਦਾ ਨਾਮ ਜਪੋ ਤੇ ਉਹਦੀ ਤੰਦਰੁਸਤੀ।
ਅੱਛਾ, ਤੁਸੀਂ ਉਹਨਾਂ ਦੇ ਕੋਈ ਨੇੜਲੇ ਪਰਿਵਾਰਿਕ ਮੈਂਬਰ ਹੋ ਜਾਂ ਮਤਲਬ?
ਮੈਂ ਤਾਂ ਉੱਥੋਂ ਹੀ ਆਈ।
ਅੱਛਾ, ਉਹਨਾਂ ਦੇ ਪਰਿਵਾਰਿਕ ਮੈਂਬਰ ਆਏ ਸੀ ਉੱਥੇ?
ਹਾਂਜੀ।
ਅੱਛਾ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਬਸ ਇਹੀ ਕਹਿੰਦੇ ਵੀ ਵਾਹਿਗੁਰੂ ਜਪੋ ਤੇ ਤੰਦਰੁਸਤੀ ਪਰਮਾਤਮਾ ਨੇ ਦੇਣੀ।
Rajvir Jawanda ਦੇ ਬਾਰੇ ਕੋਈ ਗੱਲਬਾਤ ਹੋਈ?
ਬਸ ਉਹੀ ਕਹਿੰਦੇ ਨੇ ਵੀ ਡਾਕਟਰ ਜਿੱਦਾਂ ਦੱਸਦੇ ਵੀ ਉਹਨਾਂ ਦੀ ਹਾਲਤ ਤਾਂ ਸੀਰੀਅਸ ਹੈ, ਪਰ ਵਾਹਿਗੁਰੂ ਜੀ ਸਭ ਕੁਝ ਕਰ ਸਕਦੇ ਨੇ।
ਖਾਸ ਕਰ ਉਹਨਾਂ ਵਾਸਤੇ ਇੱਥੇ ਪ੍ਰਸ਼ਾਦ ਲੈ ਕੇ ਤੁਸੀਂ ਆਏ?
ਹਾਂਜੀ, ਨਿੰਬੂ ਪਾਣੀ, ਸ਼ਿਕੰਜਵੀ ਲੈ ਕੇ ਆਏ ਹਾਂ ਤੇ ਪ੍ਰਸ਼ਾਦ ਉੱਥੇ ਵੀ ਸੰਗਤਾਂ ਨੂੰ ਵੰਡਿਆ ਤੇ ਇੱਥੇ ਲਈ ਵੀ ਲੈ ਕੇ ਆਏ ਹਾਂ, ਤਾਂ ਕਿ ਪ੍ਰਸ਼ਾਦ ਛਕੋ ਤੇ ਵਾਹਿਗੁਰੂ ਜਪੋ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ।
ਅੱਛਾ, ਉਹਨਾਂ ਦੀ ਬੇਬੇ ਦੇ ਨਾਲ ਜਾਂ ਫਿਰ ਉਹਨਾਂ ਦੀ ਵਾਈਫ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੀ ਸਿਹਤ ਨੂੰ ਲੈ ਕੀ ਕਹਿਣਾ ਸੀ ਉਹਨਾਂ ਦਾ?
ਮਾਤਾ ਜੀ ਨਾਲੇ ਹੋਈ ਸੀ ਬਸ। ਬਸ ਉਹਨਾਂ ਦਾ ਵੀ ਇਹੀ ਕਹਿਣਾ ਸੀ ਵੀ ਵਾਹਿਗੁਰੂ ਜਪੋ ਤੇ ਸਤਨਾਮ ਵਾਹਿਗੁਰੂ ਜਪੋ। ਉਹ ਆਪ ਵੀ ਸਤਨਾਮ ਵਾਹਿਗੁਰੂ ਜਪਦੇ, ਵੀ ਵਾਹਿਗੁਰੂ ਜਪੋ ਤੇ ਬਸ ਉਹ ਠੀਕ ਹੋ ਜਾਣਗੇ, ਵਾਹਿਗੁਰੂ ਨੇ ਕਰਨਾ ਠੀਕ।
ਅੱਛਾ, ਉਹਨਾਂ ਨੂੰ ਬਹੁਤ ਉਹਨਾਂ ਨੂੰ ਬਹੁਤ ਭਰੋਸਾ ਆ, ਉਹਨਾਂ ਦਾ ਕਹਿਣਾ ਵੀ ਅਰਦਾਸਾਂ ਦੇ ਵਿੱਚ ਅਰਦਾਸਾਂ ਦਾ ਮੁੱਲ ਜ਼ਰੂਰ ਪੈਂਦਾ ਹੈ।
ਲੈ ਲਓ ਵਾਹਿਗੁਰੂ ਜੀ। ਬਿਰਥੀ ਕਦੇ ਨਾ ਜਾਵੇ ਜਨ ਕੀ ਅਰਦਾਸ, ਮਤਲਬ ਕਦੇ ਵੀ ਬਿਰਥੀ ਨਹੀਂ ਜਾਂਦੀ ਉਹਦੇ ਭਗਤਾਂ ਦੀ, ਉਹਦੇ ਸੇਵਕਾਂ ਦੀ ਅਰਦਾਸ। ਸਾਨੂੰ ਭਰੋਸਾ, ਹਾਂ ਹਾਂਜੀ, ਹਰ ਕੋਈ ਅਰਦਾਸ ਕਰਦਾ, ਦੇਸਾਂ ਵਿਦੇਸ਼ਾਂ ਵਿੱਚ ਵੀ ਅਰਦਾਸਾਂ ਹੋ ਰਹੀਆਂ। ਬਾਕੀ ਅੰਮ੍ਰਿਤ ਵੇਲੇ ਉੱਠ ਕੇ ਬੇਟੇ ਪਾਠ ਕਰਕੇ ਅਰਦਾਸ ਹੀ ਕਰੀਦੀ ਵੀ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਕੋਈ ਇੱਥੇ ਸੰਗਤਾਂ ਨੂੰ ਉੱਥੇ ਵੀ ਅਸੀਂ ਲੰਗਰ ਪਾਣੀ, ਜੂਸ ਸਭ ਕੁਝ ਛਕਾਉਂਦੇ ਆ, ਪ੍ਰਸ਼ਾਦਾ ਛਕਾਉਂਦੇ, ਲੇਕਿਨ ਇੱਥੇ ਲਈ ਇਹ ਹੁੰਦਾ ਕਿ ਕਦੇ ਨਾ ਕਦੇ ਕੋਈ ਜਲਦੀ ਖੁਸ਼ਖਬਰੀ ਆ ਜਾਵੇ, ਇਸ ਲਈ ਇੱਥੇ।
ਸਾਨੂੰ ਸਾਰਿਆਂ ਨੂੰ ਉਹਨਾਂ ਦੀ ਤੰਦਰੁਸਤੀ ਦੀ ਖੁਸ਼ਖਬਰੀ ਸੁਣਨ ਲਈ ਅਸੀਂ ਵੀ ਬੇਤਾਬ ਆ ਵੀ ਜਲਦੀ ਠੀਕ ਹੋਣ ਤੇ ਇੱਥੇ ਵਾਪਸ ਅਖਾੜੇ ਲਗਾਉਣ।
ਬਿਲਕੁਲ ਜੀ, ਬਿਲਕੁਲ। ਉਸ ਤਰ੍ਹਾਂ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਤੇ ਆਪਣੇ ਪਰਿਵਾਰ ਵਿੱਚ ਖੁਸ਼ੀ-ਖੁਸ਼ੀ ਰਹਿਣ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।